ਦਰਸ਼ਨ ਕਰੋ ਜੀ ਗੁਰਦੁਆਰਾ ਸ੍ਰੀ ਗਨੀ ਖਾਂ ਨਵੀ ਖਾਂ ਜੀ। ਸਾਹਿਬ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਚਰਨ ਛੋਹ ਪ੍ਰਾਪਤ ਪਵਿੱਤਰ ਧਰਤੀ ਸ੍ਰੀ ਮਾਛੀਵਾੜਾ ਸਾਹਿਬ ਵਿੱਚ ਗੁਲਾਬੇ ਪੰਜਾਬੇ ਦੇ ਘਰੋਂ ਜਿੱਥੇ ਗੁਰਦੁਆਰਾ ਚੁਬਾਰਾ ਸਾਹਿਬ ਸੁਸ਼ੋਭਿਤ ਹੈ। ਜਦੋਂ ਭਾਈ ਗਨੀ ਖਾਂ ਨਵੀ ਖਾਂ ਨੂੰ ਪਤਾ ਲੱਗਾ ਕਿ ਸਤਿਗੁਰੂ ਉੱਥੇ ਆਏ ਹੋਏ ਨੇ, ਤਾਂ ਇਹਨਾਂ ਦੋਵਾਂ ਭਰਾਵਾਂ ਨੇ ਜਾ ਕੇ ਬੇਨਤੀ ਕੀਤੀ, ਸਤਿਗੁਰੂ ਜੀ ਸਾਡੇ ਘਰ ਚਰਨ ਪਾ ਕੇ ਪਵਿੱਤਰ ਕਰੋ। ਬੇਨਤੀ ਕਰਨ ਤੇ ਗੁਰੂ ਪਾਤਸ਼ਾਹ ਜੀ ਇਹਨਾਂ ਦੋਵਾਂ ਭਰਾਵਾਂ ਦੇ ਨਾਲ ਇਹਨਾਂ ਦੇ ਘਰ ਆ ਪਹੁੰਚੇ। ਇੱਥੇ ਆਉਣ ਤੇ ਭਾਈ ਗਨੀ ਖਾਂ ਜੀ ਤੇ ਨਵੀ ਖਾਂ ਨੇ ਦੇਖਿਆ ਕਿ ਸੂਹੀਏ ਬਹੁਤ ਫਿਰਦੇ ਨੇ, ਤਾਂ ਬੇਨਤੀ ਕੀਤੀ ਕਿ ਪਾਤਸ਼ਾਹ ਜੀ ਕਿਰਪਾ ਕਰੋ, ਆਪ ਜੀ ਨੀਲੇ ਬਸਤਰ ਪਹਿਨ ਲਵੋ ਤਾਂ ਸਾਨੂੰ ਆਪ ਜੀ ਦੀ ਸੇਵਾ ਕਰਨੀ ਸੌਖੀ ਹੋ ਜਾਵੇਗੀ। ਸਤਿਗੁਰੂ ਜੀ ਦੇ ਕਹਿਣ ਤੇ ਲਲਾਰੀ ਨੂੰ ਬੁਲਾਇਆ ਗਿਆ, ਹੁਕਮ ਕੀਤਾ ਕਿ ਸਾਡੇ ਵਾਸਤੇ ਨੀਲੇ ਵਸਤਰ ਰੰਗ ਕੇ ਲਿਆਓ। ਲਲਾਰੀ ਨੇ ਬੇਨਤੀ ਕੀਤੀ, ਪਾਤਸ਼ਾਹ ਜੀ ਬਸਤਰ ਉੱਠੀ ਹੋਈ ਮੱਟੀ ਵਿੱਚ ਹੀ ਰੰਗੇ ਜਾਂਦੇ ਨੇ, ਜੋ ਕਿ ਰੰਗ ਪਾਉਣ ਤੋਂ 3 ਦਿਨ ਬਾਅਦ ਹੀ ਉੱਠਦੀ ਹੈ। ਤਾਂ ਗੁਰੂ ਪਾਤਸ਼ਾਹ ਜੀ ਨੇ ਬਚਨ ਕੀਤੇ ਕਿ ਜਾ ਕੇ ਵੇਖ, ਮੱਟੀ ਉੱਠੀ ਹੋਈ ਹੈ। ਜਦੋਂ ਲਲਾਰੀ ਨੇ ਜਾ ਕੇ ਵੇਖਿਆ ਕਿ ਮੱਟੀ ਉਬਾਲੇ ਮਾਰ ਰਹੀ ਸੀ ਤਾਂ ਬੜਾ ਹੈਰਾਨ ਹੋਇਆ। ਲਲਾਰੀ ਨੂੰ ਯਕੀਨ ਹੋ ਗਿਆ ਕਿ ਇਹ ਕੋਈ ਵਲੀ ਖੁਦਾ ਦਾ ਹੈ, ਕੋਈ ਫਕੀਰ ਹੈ ਪਹੁੰਚਿਆ ਹੋਇਆ, ਤੇ ਮੈਂ ਇਹਨਾਂ ਤੋਂ ਕੋਈ ਮੰਗ ਮੰਗ ਲਵਾਂ। ਲਲਾਰੀ ਨੇ ਬਸਤਰ ਰੰਗ ਕੇ ਪਾਤਸ਼ਾਹ ਜੀ ਨੂੰ ਭੇਟ ਕੀਤੇ, ਹੱਥ ਜੋੜ ਕੇ ਖੜ੍ਹਾ ਹੋ ਗਿਆ। ਗੁਰੂ ਪਾਤਸ਼ਾਹ ਜੀ ਨੇ ਰੰਗਾਈ ਦੀ ਭੇਟਾ ਦੇਣੀ ਚਾਹੀ ਤਾਂ ਲਲਾਰੀ ਨੇ ਬੇਨਤੀ ਕੀਤੀ ਕਿ ਸਤਿਗੁਰੂ ਜੀ ਮੈਂ ਔਲਾਦ ਤੋਂ ਸੱਖਣਾ ਹਾਂ, ਕਿਰਪਾ ਕਰੋ ਮੈਨੂੰ ਔਲਾਦ ਦੀ ਬਖਸ਼ਿਸ਼ ਕਰ ਦਿਓ। ਤਾਂ ਬਚਨ ਹੋਇਆ, ਭਰਪੂਰ ਹੋਵੇਗਾ। ਦੂਸਰੀ ਬੇਨਤੀ ਕੀਤੀ, ਸਤਿਗੁਰੂ ਜੀ ਕਿ ਸਾਡਾ ਗੁਜ਼ਾਰਾ ਔਖਾ ਹੋ ਰਿਹਾ ਹੈ, ਰੰਗ ਦੇ ਪੈਸੇ ਸਿਰੋਂ ਨਹੀਂ ਉਤਰਦੇ, ਕੋਈ ਕਿਰਪਾ ਦ੍ਰਿਸ਼ਟੀ ਕਰ ਦੇਵੋ। ਸਤਿਗੁਰੂ ਜੀ ਦਾ ਬਚਨ ਹੋਇਆ ਕਿ ਜਿਸ ਮੱਟੀ ਵਿੱਚ ਸਾਡੇ ਬਸਤਰ ਰੰਗ ਕੇ ਲਿਆਇਆ ਹੈ, ਅੱਜ ਤੋਂ ਬਾਅਦ ਉਸ ਵਿੱਚ ਕੋਈ ਰੰਗ ਨਾ ਪਾਉਣਾ। ਜੋ ਰੰਗ ਮਨ ਵਿੱਚ ਧਾਰ ਕੇ ਕੱਪੜੇ ਡੁਬੋਏਗਾ, ਸੋਈ ਰੰਗ ਉਘੜੇਗਾ। ਮੱਟੀ ਢੱਕ ਕੇ ਰੱਖੀਂ, ਇਹ ਭੇਟ ਆਮ ਕੋਲ ਨਹੀਂ ਦੱਸਣੀ। ਫਿਰ ਗਨੀ ਖਾਂ ਜੀ ਤੇ ਨਬੀ ਖਾਂ ਨੇ ਬੇਨਤੀ ਕੀਤੀ ਕਿ ਔਲਾਦ ਤਾਂ ਸਾਡੇ ਘਰ ਵੀ ਨਹੀਂ ਹੈ। ਸਤਿਗੁਰੂ ਜੀ ਨੇ ਕਿਹਾ, ਤੁਹਾਡੀ ਸੇਵਾ ਪ੍ਰਵਾਨ ਹੋ ਚੁੱਕੀ ਹੈ, ਤੁਹਾਡੇ ਤੇ ਵੀ ਕਿਰਪਾ ਹੋਵੇਗੀ। ਇਸ ਸਥਾਨ ਤੇ ਸਤਿਗੁਰੂ ਜੀ 2 ਦਿਨ 2 ਰਾਤਾਂ ਰਹੇ, ਆਰਾਮ ਕੀਤਾ। ਉਪਰੰਤ ਗੁਰੂ ਪਾਤਸ਼ਾਹ ਜੀ ਨੂੰ ਪਲੰਘ ਤੇ ਬਿਠਾ ਕੇ ਅਗਲੇ ਪਾਵੇ ਦੇ ਨਾਲ ਭਾਈ ਗਨੀ ਖਾਂ ਜੀ, ਨਬੀ ਖਾਂ ਜੀ ਤੇ ਪਿਛਲੇ ਪਾਵੇ ਨਾਲ ਭਾਈ ਧਰਮ ਸਿੰਘ ਜੀ, ਭਾਈ ਮਾਨ ਸਿੰਘ ਜੀ ਨੇ ਚੁੱਕ ਲਿਆ ਤੇ ਪਿੱਛੇ ਭਾਈ ਦਇਆ ਸਿੰਘ ਜੀ ਮੋਰਾਂ ਦੇ ਖੰਭਾਂ ਦੀ ਚੌਰ ਕਰਨ ਲੱਗ ਪਏ।
ਪਾਤਸ਼ਾਹ ਜੀ ਕੌਤਕ ਰਚਦੇ ਹੋਏ ਉੱਚ ਦੇ ਪੀਰ ਬਣ ਕੇ 22 ਪੋਹ ਦੀ ਪਿਛਲੀ ਰਾਤ ਨੂੰ ਇਸ ਜਗ੍ਹਾ ਤੋਂ ਤੁਰੇ। ਪਾਤਸ਼ਾਹ ਜੀ ਗੁਰਦੁਆਰਾ ਕਿਰਪਾਨ ਭੇਟ ਸਾਹਿਬ, ਗੁਰਦੁਆਰਾ ਕਟਾਣਾ ਸਾਹਿਬ, ਪਿੰਡ ਰਾਮਪੁਰ, ਪਿੰਡ ਕਨੇਚ ਹੁੰਦੇ ਹੋਏ ਆਲਮਗੀਰ ਵੱਲ ਚੱਲ ਪਏ। ਉਹਨਾਂ ਗੁਰਦੁਆਰਾ ਸਾਹਿਬਾਨਾਂ ਦੀ ਇਤਿਹਾਸ ਦੇ ਨਾਲ ਇਸੇ ਹੀ ਪੇਜ ਦੇ ਉੱਪਰ ਵੀਡੀਓ ਅਪਲੋਡ ਕੀਤੀ ਹੈ। ਦਰਸ਼ਨ ਕਰੋ ਇਸ ਵੀਡੀਓ ਨੂੰ ਤੇ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਇਸ ਇਤਿਹਾਸ ਦਾ ਹਰ ਇੱਕ ਨੂੰ ਪਤਾ ਲੱਗੇ ਤੇ ਇਸ ਗੁਰੂ ਘਰ ਦੇ ਦਰਸ਼ਨ ਹੋਣ। ਇਹ ਗੁਰਦੁਆਰਾ ਸਾਹਿਬ ਭਾਈ ਗਨੀ ਖਾਂ ਜੀ, ਨਵੀ ਖਾਂ ਜੀ, ਉਹਨਾਂ ਦੀ ਯਾਦ ਦੇ ਵਿੱਚ ਬਣਿਆ ਹੋਇਆ ਹੈ ਤੇ ਗੁਰੂ ਪਾਤਸ਼ਾਹ ਜੀ 2 ਦਿਨ 2 ਰਾਤਾਂ ਇਸ ਪਾਵਨ ਸਥਾਨ ਤੇ ਰਹੇ ਤੇ ਪਾਤਸ਼ਾਹ ਜੀ ਨੇ ਜੋ ਹੁਕਮਨਾਮਾ ਲਿਖਿਆ, ਉਹ ਹੁਕਮਨਾਮਾ ਸਾਹਿਬ ਇਸ ਗੁਰਦੁਆਰਾ ਸਾਹਿਬ ਦੇ ਮੇਨ ਦਰਬਾਰ ਸਾਹਿਬ ਦੇ ਵਿੱਚ ਲੱਗਿਆ ਹੈ। ਤੇ ਜੋ ਅਸਲ ਹੁਕਮਨਾਮਾ ਉਸ ਗੁਰੂ ਪਾਤਸ਼ਾਹ ਜੀ ਦਾ ਹੱਥ ਲਿਖਤ ਹੈ, ਉਹ ਭਾਈ ਗਨੀ ਖਾਂ ਤੇ ਨਵੀ ਖਾਂ ਦੀ ਉਹਨਾਂ ਦੀ ਪੀੜ੍ਹੀ ਦੇ ਕੋਲ ਅੱਜ ਵੀ ਪਾਕਿਸਤਾਨ ਦੇ ਵਿੱਚ ਮੌਜੂਦ ਹੈ ਤੇ ਇੱਕ ਕਾਪੀ ਉਸ ਹੁਕਮਨਾਮਾ ਸਾਹਿਬ ਦੀ ਇਸ ਮੇਨ ਦਰਬਾਰ ਸਾਹਿਬ ਦੇ ਵਿੱਚ ਲੱਗੀ ਹੈ। ਦਰਸ਼ਨ ਕਰੋ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਹਰ ਇੱਕ ਨੂੰ ਦਰਸ਼ਨ ਹੋਣ ਤੇ ਇਤਿਹਾਸ ਦਾ ਪਤਾ ਲੱਗ ਸਕੇ। ਅਸੀਂ ਗੰਦਮੰਦ ਬੜਾ ਸ਼ੇਅਰ ਕਰਦੇ ਹਾਂ। ਬੇਨਤੀ ਹੈ ਕਿ ਇਸ ਵੀਡੀਓ ਨੂੰ ਸ਼ੇਅਰ ਕਰਨ ਦੀ ਕਿਰਪਾਲਤਾ ਕਰੋ ਜੀ।